ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹੋਏ ਹਾਂ ਜਸਪਾਲ ਕਾਰ ਬਾਜ਼ਾਰ ਹੁਸ਼ਿਆਰਪੁਰ ਵਿਖੇ। ਬਾਈ, ਬਾਈਆਂ ਕੋਲੇ ਬਹੁਤ ਹੀ ਵਧੀਆ ਗੱਡੀਆਂ ਹੈ। ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੋਵੇ, ਬਾਈਆਂ ਕੋਲੇ ਬਾਈ ਜੀ ਫੋਰਚੂਨਰ, ਫੋਰਚੂਨਰ ਇਲਾਵਾ ਬਾਈ ਜੀ X U V, X U V ਤੋਂ ਇਲਾਵਾ ਬਾਈ ਜੀ ਕਰੇਟਾ ਤੇ ਹੋਰ ਅਨੇਕਾਂ ਗੱਡੀਆਂ ਬਾਈ ਕੋਲੇ ਹੈ। ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਬਾਈ ਤੁਹਾਨੂੰ ਸੋਚਣ ਦੀ ਲੋੜ ਨਹੀਂ। ਹੁਸ਼ਿਆਰਪੁਰ ਵਿਖੇ ਬਾਈ ਦਾ ਨਾਂ ਚੱਲਦਾ ਹੈ, ਬਹੁਤ ਵਧੀਆ ਗੱਡੀਆਂ ਹੈ। ਇਹ ਹੁਸ਼ਿਆਰਪੁਰ ਦੇ ਕੋਲੇ ਪਿੰਡ ਹੈ। ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੈ ਜੀ?
ਬਿਲਕੁਲ ਠੀਕ ਹੈ ਜੀ।
ਬਾਈ, ਪਹਿਲਾਂ ਤਾਂ ਆਪਾਂ ਆਡੀਅੰਸ ਨੂੰ ਲੋਕੇਸ਼ਨ ਦੱਸ ਦਈਏ, ਲੋਕੇਸ਼ਨ ਕਿਹੜੀ ਹੈ ਜੀ? ਹੁਸ਼ਿਆਰਪੁਰ ਡਿਸਟ੍ਰਿਕਟ ਚ ਪੈਂਦੀ ਹੈ ਨਾ ਜੀ ਇਹ?
ਹਾਂਜੀ, ਹੁਸ਼ਿਆਰਪੁਰ ਦੇ ਵਿੱਚ ਜੀ ਇਹ ਪੈ ਜਾਂਦਾ ਅੱਡਾ ਚੱਬੇਵਾਲ।
ਅੱਡਾ ਚੱਬੇਵਾਲ।
ਚੰਡੀਗੜ੍ਹ ਰੋਡ ਜੀ।
ਠੀਕ ਹੈ ਜੀ।
ਹਾਂਜੀ, ਬਿਲਕੁਲ ਹਾਈਵੇ ਦੇ ਉੱਪਰ ਹੈ ਜੀ।
ਜੀ।
ਹਾਂਜੀ।
ਉੱਪਰ ਦੋਸਤੋ ਨੰਬਰ ਵੀ ਚੱਲ ਰਿਹਾ ਤੇ ਪੂਰਾ ਐਡਰੈਸ ਵੀ ਚੱਲ ਰਿਹਾ। ਬਾਈ ਜੀ, ਹੁਣ ਗੱਡੀਆਂ ਦੀ ਗੱਲਬਾਤ ਕਰਦੇ ਆਂ।
ਹਾਂਜੀ ਬਾਈ।
ਆਪਾਂ ਬਾਈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਗੱਡੀਆਂ ਦਾ ਕੰਮ ਕਰਦੇ ਨੂੰ?
ਮੈਨੂੰ ਬਾਈ ਤਕਰੀਬਨ ਤਕਰੀਬਨ ਅੱਠ ਤੋਂ ਦਸ ਸਾਲ ਹੋ ਹੀ ਗਏ ਆ ਜੀ।
ਠੀਕ ਹੈ ਬਾਈ ਜੀ।
ਹਾਂਜੀ, ਬਿਲਕੁਲ ਜੀ।
ਜੀ ਬਾਈ। ਬਾਈ, ਆਪਾਂ ਗੱਡੀਆਂ ਦਿਖਾਈਏ ਮਾੜਾ ਜਿਹਾ ਆਡੀਅੰਸ ਨੂੰ।
ਬਿਲਕੁਲ।
ਟੋਯੋਟਾ ਫੋਰਚੂਨਰ ਬਾਰੇ ਸਾਨੂੰ ਪੂਰੀ ਡਿਟੇਲ ਦੱਸੋ ਗੱਡੀ ਦੀ।
ਬਾਈ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਜੀ ਬਾਈ।
ਵੀਆਈਪੀ ਨੰਬਰ ਹੈ, ਇਕੱਤੀ ਇਕੱਤੀ ਨੰਬਰ ਆ, ਕੋਈ ਦਿੱਲੀ ਤੋਂ ਕੱਟ ਵੱਢ ਨਹੀਂ ਹੈਗਾ ਜੀ, ਬਿਲਕੁਲ ਓਰੀਜਨਲ ਨੰਬਰ ਹੈ, ਓਰੀਜਨਲ ਇਹ ਗੱਡੀ ਆ।
ਜੀ। ਠੀਕ ਹੈ ਜੀ।
ਕੱਲੇ ਬੰਪਰ ਹੀ ਪੇਂਟ ਹੋ ਗਏ, ਲੋਹੇ ਦੀ ਸਾਰੀ ਓਰੀਜਨਲ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਵੀਹ ਇੰਚੀ ਲਾਈਟਰ ਲੱਗੇ ਹੋਏ।
ਠੀਕ ਹੈ ਜੀ।
ਇੰਜਨ ਇਹ ਸੈਕੰਡ ਓਨਰ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆਪਣੀ ਹੋਊਗੀ ਬਿਲਕੁਲ ਜੀ।
ਫਸਟ ਓਨਰ ਹੈ ਜਾਂ ਸੈਕੰਡ ਹੈ ਜੀ? ਫੁੱਲ ਗਾਰੰਟੀ ਹੈ ਜੀ। ਠੀਕ ਹੈ ਜੀ। ਚਲੋ ਬਾਈ, ਹੁਣ ਅਸੀਂ ਗੱਡੀ ਇੱਕ ਹੋਰ ਦਿਖਾਓ ਦਿਖਾਉਂਦੇ ਹਾਂ ਅੱਗੇ ਜਾ ਕੇ। ਕਰੇਟਾ ਖੜੀ ਹੈ ਜੀ ਕਾਲੇ ਰੰਗ ਦੀ। ਬਾਈ, ਇਹਦਾ ਕੀ ਇਹਦਾ ਵੀ ਸਾਨੂੰ ਪ੍ਰਾਈਸ ਦੱਸੋ ਜੀ।
ਇਹ ਬਾਈ ਦੋ ਹਜ਼ਾਰ ਸੋਲਾਂ ਮਾਡਲ, ਇੱਕ ਪੁਆਇੰਟ ਛੇ S X model ਹੈ ਜੀ।
ਜੀ। ਠੀਕ ਹੈ ਜੀ।
ਅਲਾਈ ਟਾਇਰ ਇਹਨੂੰ ਵੀ ਨਵੇਂ ਲੱਗੇ ਹੋਆ।
ਜੀ ਬਾਈ।
ਇੰਜਨ ਗੇਅਰ ਐਕਸੀਡੈਂਟ ਦੀ ਫੁੱਲ ਗਾਰੰਟੀ ਇਹਦੀ ਵੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਫਸਟ ਓਨਰ ਬਾਈ ਜੀ?
ਇਹ ਸੈਕੰਡ ਓਨਰ ਹੀ ਹੈ ਜੀ।
ਸੈਕੰਡ ਓਨਰ ਹੈ ਜੀ।
ਬਿਲਕੁਲ ਜੀ, ਬਿਲਕੁਲ।
ਸਾਰੀ ਓਰੀਜਨਲ?
ਬਿਲਕੁਲ ਬਿਲਕੁਲ, ਇਹਨਾਂ ਦੀ ਗਾਰੰਟੀ ਜੀ।
ਡਾਕੂਮੈਂਟ ਦੀ ਵੀ ਗਾਰੰਟੀ ਜੀ?
ਡਾਕੂਮੈਂਟ ਦੀ, ਇੰਜਨ ਗੇਅਰ ਦੀ, ਐਕਸੀਡੈਂਟ ਦੀ ਫੁੱਲ ਗਾਰੰਟੀ ਆਪਣੀ ਹੋਊਗੀ।
ਠੀਕ ਹੈ ਜੀ। ਹੁਣ ਬਾਈ, ਇੱਧਰ ਖੜੀ ਹੈਗੀ ਗੱਡੀ X U V।
ਹਾਂਜੀ।
ਹਾਂ, ਇਹਦੇ ਬਾਰੇ ਵੀ ਸਾਨੂੰ ਜ਼ਰੂਰ ਜਾਣਨਾ ਪਾਓ। ਨੰਬਰ ਹੈਗਾ ਜੀ ਬਾਈ P B ਪੈਂਹਠ A B ਛਿਆਹਠ ਛਿਆਹਠ।
ਹਾਂਜੀ, ਇਹ ਵੀ ਵੀਆਈਪੀ ਬਾਈ ਨੰਬਰ ਹੈ ਜੀ।
ਜੀ ਬਾਈ।
ਫੁੱਲ ਆਟੋਮੈਟਿਕ ਗੱਡੀ ਹੈ ਜੀ।
ਠੀਕ ਹੈ ਜੀ।
ਆਟੋਮੈਟਿਕ ਗੇਅਰ ਹੈ ਜੀ।
ਜੀ ਬਾਈ।
ਠੀਕ ਹੈ ਜੀ, ਐਕਸੀਡੈਂਟ, ਇੰਜਨ ਗੇਅਰ, ਪੇਂਟ ਦੀ ਇਹਦੀ ਵੀ ਫੁੱਲ ਗਾਰੰਟੀ ਆਪਣੀ ਹੋਊਗੀ, ਬੰਪਰਾਂ ਤੋਂ ਇਲਾਵਾ ਜੀ।
ਠੀਕ ਹੈ ਬਾਈ ਜੀ।
ਹਾਂਜੀ, ਬਿਲਕੁਲ ਜੀ।
ਇਹ ਬਾਈ ਜਿਹੜੀਆਂ ਬਾਈ ਕੋਲੇ ਗੱਡੀਆਂ, ਬਹੁਤ ਵਧੀਆ ਗੱਡੀਆਂ ਹੈ ਤੇ ਕਿਸੇ ਵੀਰ ਨੇ ਲੱਗੇ ਕਿ ਤੁਹਾਨੂੰ ਫੋਰਚੂਨਰ ਅਸੀਂ ਹੋਰ ਦਿਖਾਉਂਦੇ ਆ, P B zero ਤਿੰਨ ਅੱਠ C X ਛਿਆਲੀ ਇਕੱਤੀ। ਹਾਂਜੀ, ਇਹ ਗੱਡੀ ਦਾ ਬਾਈ ਕੀ ਡਿਮਾਂਡ ਕੀ ਹੈ ਤੇ ਆਪਣਾ ਮਤਲਬ ਕੀ ਹੈ, ਮਾਡਲ ਕਿਹੜਾ ਜੀ?
ਇਹ ਦੋ ਹਜ਼ਾਰ ਬਾਈ ਤੇਰਾਂ ਮਾਡਲ, ਸੈਕੰਡ ਓਨਰ ਦੀ ਕਾਰ ਹੈ ਜੀ।
ਜੀ ਬਾਈ। ਜੀ।
ਆਟੋਮੈਟਿਕ ਹੈ, ਵੀਹ ਇੰਚੀ ਲਾਈਟਰ ਇਹਨੂੰ ਵੀ ਨਵੇਂ ਲੱਗੇ ਹੋਏ ਜੀ।
ਠੀਕ ਹੈ ਬਾਈ ਜੀ।
ਇਹ ਹਲਕੀ ਫੁਲਕੀ ਟੱਚਿੰਗ ਹੈਗੀ ਆ, ਪਰ ਐਕਸੀਡੈਂਟ ਦੀ ਇਹਦੀ ਵੀ ਗਾਰੰਟੀ ਹੈ ਜੀ।
ਐਕਸੀਡੈਂਟ ਵੀ, ਡਾਕੂਮੈਂਟ ਦੀ ਵੀ ਜੀ?
ਬਿਲਕੁਲ ਆਪਣੀ ਗਾਰੰਟੀ ਹੋਊਗੀ, ਕੋਈ ਐਕਸੀਡੈਂਟ ਨਹੀਂ ਜੀ, ਕੋਈ ਕਲੇਮ ਨਹੀਂ ਜੀ।
ਇੰਜਨ ਦੀ ਵੀ ਜੀ?
ਇੰਜਨ ਦੀ, ਗੇਅਰ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ। ਹੁਣ ਬਾਈ ਇੱਧਰ ਗੱਡੀ ਖੜੀ ਹੈ ਅਹ ਟਾਟਾ ਵਾਲਿਆਂ ਦੀ ਜੀ। ਇਹ ਕਿਹੜੀ ਗੱਡੀ, ਕਿਹੜਾ ਮਾਡਲ ਹੈ ਬਾਈ ਇਹ?
ਇਹ ਬਾਈ ਦੋ ਹਜ਼ਾਰ ਚੌਦਾਂ ਮਾਡਲ ਜੀ।
ਜੀ।
ਇਹ T D I model ਆ ਜੀ।
ਠੀਕ ਹੈ ਬਾਈ।
ਫਸਟ ਓਨਰ ਦੀ ਗੱਡੀ ਹੈ ਜੀ।
ਠੀਕ ਹੈ ਜੀ।
ਚਾਰੇ ਟਾਇਰ ਇਹਦੇ ਨਵੇਂ ਆ, ਇਹਦੀ ਵੀ ਇੰਜਨ ਗੇਅਰ ਐਕਸੀਡੈਂਟ ਦੀ ਫੁੱਲ ਗਾਰੰਟੀ ਆਪਣੀ ਹੋਊਗੀ ਜੀ।
ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਬਾਈ, ਜਿਹੜਾ ਤੁਸੀਂ ਉੱਪਰ ਬਾਈਆਂ ਦੇ ਮੋਬਾਈਲ ਨੰਬਰ ਤੇ ਐਡਰੈਸ ਦੇਖ ਰਹੇ ਹੋ, ਤੁਹਾਨੂੰ ਅਸੀਂ ਗੱਡੀਆਂ ਹਜੇ ਹੋਰ ਵੀ ਦਿਖਾਉਣੀਆਂ। ਆਜੋ ਬਾਈ ਜੀ।
ਇੱਧਰ ਖੜੀ ਹੈ ਜੀ ਆਲਟੋ ਅੱਠ ਸੌ ਮਾਰੂਤੀ ਸੁਜ਼ੂਕੀ ਦੀ। ਇਹ ਬਾਈ ਜੇ ਛੋ- ਕਿਸੇ ਛੋਟੇ ਪਰਿਵਾਰ ਨੇ ਲੈਣੀ ਹੈ ਜਾਂ ਕਿਸੇ ਭੈਣ ਨੇ ਕੋਈ ਆਪਣੀ ਡਿਊਟੀ ਲਈ ਲੈ ਕੇ ਆਣੀ ਹੈ, ਗਾਹਾਂ ਧੁੰਦ ਆ ਗਈ, ਤਾਂ ਬਾਈ ਜੀ ਮੋਟਰਸਾਈਕਲ ਤੇ ਵੀ ਤਿੰਨ ਤਿੰਨ ਲੱਖ ਰੁਪਏ ਲੱਗ ਜਾਂਦੇ। ਜੇ ਆਪਾਂ ਬੁਲਟ ਲੈਂਦੇ ਆ ਜਾਂ ਨਾਰਮਲ ਲੈਂਦੇ ਆ, ਉਹ ਡੇਢ ਲੱਖ ਦਾ ਮੋ- ਮੋਟਰਸਾਈਕਲ ਹੁੰਦਾ ਹੈ। ਇਹ ਬਾਈ ਗੱਡੀ ਕਿੰਨੇ ਦੀ ਛੱਡ ਦੋਗੇ?
ਇਹ ਬਾਈ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਜੀ ਬਾਈ।
ਇਹ ਗੱਡੀ ਇੱਕੋ ਰੇਟ, ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਦੋ ਲੱਖ ਵੀਹ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਇਹ ਬਿਲਕੁਲ ਇੰਜਨ ਗੇਅਰ ਐਕਸੀਡੈਂਟ ਦੀ ਇਹਦੀ ਵੀ ਆਪਣੀ ਗਾਰੰਟੀ ਹੋਊਗੀ ਜੀ ਕੋਈ।
ਡਿਸਕਾਊਂਟ ਕੁਛ ਬਾਈ?
ਬਸ ਡਿਸਕਾਊਂਟ ਹੀ ਹੈ ਜੀ ਹੁਣ ਜੋ ਤੁਹਾਨੂੰ ਕਹਤਾ ਵੀ ਤੁਹਾਡੀ ਵੀਡੀਓ ਦੇਖ ਕੇ।
ਠੀਕ ਹੈ ਜੀ।
ਹਾਂਜੀ, ਇੱਥੇ ਉਹਦਾ ਆਪਾਂ ਢਾਈ ਲੱਖ ਰੁਪਏ ਆਪਾਂ ਕਰਦੇ ਸੀ, ਪਰ ਤੁਹਾਡੇ ਕਰਕੇ ਆਪਾਂ ਕਹਿਤਾ ਵੀ ਦੋ ਲੱਖ ਵੀਹ ਹਜ਼ਾਰ ਦੀ ਹੀ ਦਵਾਂਗੇ।
ਤੀਹ ਹਜ਼ਾਰ ਰੁਪਏ ਬਾਈ ਨੇ ਵੀਡੀਓ ਦੇਖਣ ਵਾਲਿਆਂ ਨੂੰ ਸਿੱਧਾ ਛੱਡਤਾ। ਬਾਈ ਹੁਣ ਇਹ ਜਿਹੜੀ ਹੈਗੀ ਆਪਣੇ ਆਈ ਟਵੰਟੀ, ਆਈ ਟਵੰਟੀ ਇਹਦੇ ਬਾਰੇ ਸਾਨੂੰ ਬਾਈ ਜ਼ਰੂਰ ਜਾਣਨਾ ਪਊਗਾ। ਸਪੋਰਟਸ ਹੈ ਜੀ ਇਹ?
ਇਹ ਇਹ ਸਪੋਰਟਸ ਪਲੱਸ ਮਾਡਲ ਹੈ ਬਾਈ ਜੀ।
ਜੀ
ਫਸਟ ਓਨਰ ਦੀ ਗੱਡੀ ਹੈ, ਪੈਟਰੋਲ ਆ, ਚਾਰੇ ਟਾਇਰ ਇਹਦੇ ਨਵੇਂ ਆ। ਇਹਦੇ ਗੱਡੀ ਦੇ ਬੰਪਰ ਤੱਕ ਵੀ ਨਹੀਂ ਪੇਂਟ, ਸਕ੍ਰੈਚ ਹਲਕੇ ਫੁਲਕੇ ਬੰਪਰਾਂ ਤੇ ਹੈਗੇ ਆ, ਪਰ ਆਪਾਂ ਪੇਂਟ ਨਹੀਂ ਕਰਵਾਈ ਜੀ।
ਜੀ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਿਲਕੁਲ ਇਹਦੀ ਵੀ ਇੰਜਨ ਗੇਅਰ ਐਕਸੀਡੈਂਟ ਦੀ ਫੁੱਲ ਗਾਰੰਟੀ ਆਪਣੇ ਕੋਲ।
ਫੁੱਲ ਗਾਰੰਟੀ ਹੈ ਬਾਈ। ਠੀਕ ਹੈ ਜੀ।
ਬਿਲਕੁਲ ਜੀ।
ਮਤਲਬ ਬਾਈ ਸਾਰੀਆਂ ਗੱਡੀਆਂ ਦੀ ਗਾਰੰਟੀ ਲੈਂਦੇ ਆ। ਇੱਧਰ ਵੀ ਇੱਕ ਬਾਈ ਚਿੱਟੇ ਰੰਗ ਦੀ ਆਈ ਟਵੰਟੀ ਖੜੀ ਹੈ, ਇਹਦੇ ਬਾਰੇ ਵੀ ਸਾਨੂੰ ਬਾਈ ਕਲੀਅਰ ਕਰ ਦਿਓ, ਡਿਟੇਲ ਦੱਸ ਦਿਓ।
ਬਾਈ ਇਹ ਦੋ ਹਜ਼ਾਰ ਉੱਨੀ ਮਾਡਲ ਸਪੋਰਟਸ ਪਲੱਸ ਮਾਡਲ ਹੈ ਜੀ, ਡੀਜ਼ਲ ਵੇਰੀਐਂਟ ਹੈ ਜੀ।
ਜੀ ਜੀ ਬਾਈ। ਜੀ ਜੀ ਬਾਈ।
ਟਾਇਰ ਇਹਦੇ ਵੀ ਨਵੇਂ ਆ ਜੀ। ਹਾਂਜੀ, ਬਿਲਕੁਲ ਇਹ ਬੰਪਰਾਂ ਤੋਂ ਇਲਾਵਾ ਇਹ ਵੀ ਲੋਹੇ ਦੀ ਸਾਰੀ ਓਰੀਜਨਲ ਹੈ ਜੀ।
ਆਜੋ ਜੀ, ਕੈਮਰਾਮੈਨ ਵੀਰ ਨੂੰ ਬੇਨਤੀ ਹੈ ਸਾਡੇ ਤੇ ਕੈਮਰਾ ਮਰਵਾ ਦਈਏ ਗੱਡੀ ਤੇ। ਗੱਡੀ ਬਹੁਤ ਸਾਫ਼ ਹੈ ਜੀ ਤੇ ਬਾਈ ਜ਼ਿੰਮੇਵਾਰੀ ਲੈਂਦੇ ਵੀ ਗੱਡੀ ਸਾਫ਼ ਤੋਂ ਲੈ ਕੇ ਇੰਜਨ ਤੋਂ ਲੈ ਕੇ ਡਾਕੂਮੈਂਟ ਤੋਂ ਲੈ ਕੇ ਪੂਰੀ ਗਾਰੰਟੀ ਹੈ। ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਫਿਰ ਬੋਲ ਦਿਓ ਜੀ ਆਪਣਾ।
ਬਾਈ ਆਪਣਾ ਐਡਰੈਸ ਹੁਸ਼ਿਆਰਪੁਰ ਚੰਡੀਗੜ੍ਹ ਰੋਡ, ਅੱਡਾ ਚੱਬੇਵਾਲ ਜੀ।
ਜੀ
ਫੋਨ ਨੰਬਰ ਹੈਗਾ ਨੌਂ ਪੰਜ ਜ਼ੀਰੋ ਇੱਕ ਚਾਰ ਸੱਤ ਨੌਂ ਨੌਂ ਇੱਕ ਪੰਜ।
ਠੀਕ ਹੈ ਜੀ। ਆ ਬਾਈ ਇੱਕ ਆਹ ਗੱਡੀ ਆ ਗਈ ਜੀ, ਇਹ ਗੱਡੀ ਬਾਰੇ ਵੀ ਸਾਨੂੰ ਕਲੀਅਰ ਕਰ ਦਿਓ ਬਾਈ।
ਵਰਨਾ ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਇਹ ਵੀ ਪੈਟਰੋਲ ਹੈ ਜੀ।
ਜੀ ਬਾਈ।
ਹਾਂਜੀ, ਅਠਾਰਾਂ ਮਾਡਲ ਪੈਟਰੋਲ ਜੀ।
ਦੋ ਹਜ਼ਾਰ ਪੈਟਰੋਲ ਦੇ ਬਾਈ।
ਹਾਂਜੀ,
ਬਾਈ ਇਹ ਫਸਟ ਓਨਰ ਹੈ ਜਾਂ ਸੈਕੰਡ ਹੈ ਜੀ?
ਇਹ ਫਸਟ ਓਨਰ ਹੀ ਹੈ ਜੀ।
ਠੀਕ ਹੈ ਬਾਈ।
ਹਾਂਜੀ,
ਇਹਦੀ ਬਾਈ ਡਿਮਾਂਡ ਕੋਈ?
ਇਹ ਬਾਈ ਦੇ ਦਾਂਗੇ ਸਾਢੇ ਛੇ ਲੱਖ ਰੁਪਏ ਦੇ ਦਾਂਗੇ, ਇੱਕੋ ਗੱਲ।
ਸਾਢੇ ਛੇ ਲੱਖ ਦੀ ਇੱਕੋ ਰੇਟ ਹੈ ਜੀ।
ਹਾਂਜੀ, ਸਾਢੇ ਛੇ ਦੇ ਦਾਂਗੇ। ਹਾਂਜੀ,
ਤੰਗ ਪਰੇਸ਼ਾਨ ਕਰਨ ਵਾਲੇ ਬਾਈ ਫੋਨ ਨਾ ਕਰਨ, ਸਹੀ ਹੈ ਨਾ ਬਾਈ?
ਬਿਲਕੁਲ ਜੀ।
ਹੁਣ ਇੱਕ ਖੜੀ ਹੈ ਇਧਰ ਇਨੋਵਾ, ਮਤਲਬ ਹਜੇ ਧੋਣ ਧੂਣ ਵਾਲੀ ਹੈ ਗੱਡੀ ਸਾਰੀ ਓਰੀਜਨਲ ਆ, ਟਾਇਰ ਵੀ ਤੁਸੀਂ ਦੇਖ ਰਹੇ ਹੋ, ਗੱਡੀ ਸਾਰੀ ਓਕੇ ਹੈ।
ਹਾਂਜੀ ਹਾਂਜੀ, ਇਹ
ਤੇ ਇਹਦਾ ਬਾਈ ਕੀ ਪ੍ਰਾਈਸ ਹੈ ਵੀਰੇ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ ਜੀ।
ਦੋ ਹਜ਼ਾਰ ਗਿਆਰਾਂ
ਬਿਲਕੁਲ, ਇਹ ਗੱਡੀ ਦੇ ਦਾਂਗੇ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਬਾਈ, ਇੰਨੀ ਸਸਤੀ?
ਬਿਲਕੁਲ ਜੀ ਬਿਲਕੁਲ, ਗੱਡੀ ਬਹੁਤ ਚੰਗੀ, ਜ਼ਿਆਦਾ ਚੰਗੀ ਹੈ ਜੀ। ਇਹ ਮੈਂ ਆਪ ਡੇਲੀ ਯੂਜ਼ ਮੈਂ ਆਪ ਕਰਦਾ ਜੀ ਇਹ।
ਠੀਕ ਹੈ ਜੀ, ਠੀਕ ਹੈ, ਤੁਸੀਂ ਚਲਾਉਂਦੇ ਗੱਡੀ ਇਹ।
ਬਿਲਕੁਲ ਜੀ ਬਿਲਕੁਲ।
ਤੇ ਬਾਈ ਇੰਜਨ ਡਾਕੂਮੈਂਟ ਸਾਰੀ ਠੀਕ ਹੈ ਜੀ।
ਇੰਜਨ ਬਿਲਕੁਲ ਆਪਣੀ ਗਾਰੰਟੀ ਹੋਊਗੀ, ਸਾਰੀਆਂ ਕਾਰਾਂ ਦੀ ਗਾਰੰਟੀ ਹੋਊਗੀ ਜੀ, ਡਾਕੂਮੈਂਟ ਦੀ A to Z guarantee ਆਪਣੀ ਹੈ ਜੀ।
ਠੀਕ ਹੈ ਜੀ। ਬਾਈ ਜੇ ਕਿਸੇ ਨੇ ਲੋਨ ਕਰਾਉਣਾ ਵੀਰ ਨੇ ਕਿਸੇ ਨੇ ਗੱਡੀ ਦੇ,
ਲੋਨ ਐਦਾਂ ਜੀ ਪੰਜਾਹ ਹਜ਼ਾਰ ਤੋਂ ਲੱਖ ਡਾਊਨ ਪੇਮੈਂਟ ਦੇ ਕੇ ਬਾਕੀ ਸਾਰਾ ਲੋਨ ਹੋ ਜਾਂਦਾ ਜੀ।
ਸਾਰਾ ਹੋ ਜਾਂਦਾ, ਜਿੰਨੀ ਵਾਲੀ ਮਰਜ਼ੀ ਗੱਡੀ ਲੈ ਲਓ ਬਾਈ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਸਾਡੇ ਜਿਹੜੇ ਬਾਈ ਜੀ ਹੈ ਗੱਡੀਆਂ ਦੇ ਬਾਈ ਲੋਨ ਵੀ ਕਰਦੇ ਆ। ਤਾਂ ਮੈਂ ਕਹਿੰਦਾ ਆਪਾਂ ਆਉਣਾ ਕਿੱਥੇ ਹੈ, ਉੱਪਰ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਚੱਲ ਰਿਹਾ। ਵੀਡੀਓ ਨੂੰ ਤੁਸੀਂ ਪੂਰੀ ਦੇਖੋ ਤੇ ਤੁਹਾਡੀ ਮੈਂ ਕਹਿੰਦਾ ਜ਼ਿੰਦਗੀ ਬਦਲ ਦੂ। ਤੁਸੀਂ ਆਉਣਾ ਵਾਰ-ਵਾਰ ਇੱਥੇ ਹੀ ਆਓਗੇ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ।